ਸਤਿ ਸ਼੍ਰੀ ਅਕਾਲ ਜੀ, ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ। ਤਾਂ ਅੱਜ ਸਵੇਰੇ ਆ ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ ਸੀ ਸਾਡੇ ਪਿੰਡ। ਤਾਂ ਬਾਰਿਸ਼ ਹੁੰਦੇ ਦੇ ਸਾਰ ਬਹੁਤ ਜ਼ਿਆਦਾ ਜ਼ੋਰ ਦੀ ਧਮਾਕਾ ਹੋਇਆ, ਬਹੁਤ ਜ਼ਿਆਦਾ, ਮਤਲਬ ਇੱਕ ਲੱਖ ਤੇ ਲਾਈਟ ਚਾਨਣਾ ਹੋ ਗਿਆ। ਚਾਨਣਾ ਹੋਇਆ ਤਾਂ ਪਤਾ ਲੱਗਿਆ ਤੇ ਕਹਿੰਦੇ ਬਿਜਲੀ ਗਿਰ ਗਈ। ਬਿਜਲੀ ਗਿਰੀ ਹੋਈ, ਮਤਲਬ ਸਾਡੇ ਦੋ ਪਿੰਡ ਦੇ ਮੇਨ ਟਰਾਂਸਫਾਰਮ ਰੱਖੇ ਗਏ ਸੀ, ਉਹ ਦੋਨੇ ਦੇ ਦੋਨੇ ਸੜ ਗਏ। ਤੇ ਗਰਮੀ ਵੀ ਬਹੁਤ ਸੀ ਅੱਜ, ਤੇ ਕਿਉਂ ਮੀਂਹ ਪੈ ਕੇ ਬੰਦ ਹੋ ਗਿਆ ਸੀ। ਹੁਣ ਦੇਖਦੇ ਹਾਂ, ਨਵੇਂ ਟਰਾਂਸਫਾਰਮ ਲੈ ਕੇ ਆ ਰਹੇ ਨੇ। ਇੱਕ ਟਰਾਂਸਫਾਰਮ ਰੱਖਿਆ ਗਿਆ, ਇੱਕ ਰਹਿ ਗਿਆ, ਤੇ ਉਹ ਰੱਖਣ ਵਾਸਤੇ ਬੰਦੇ ਆਪਣੇ ਗਏ ਹੋਏ ਨੇ ਜੀ। ਇੱਕ ਤਾਂ ਸਾਡਾ ਪੰਚ ਸਾਹਿਬ ਮਨਪ੍ਰੀਤ ਸਿੰਘ ਜੀ ਗਿਆ ਹੋਇਆ ਜੀ, ਇੱਕ ਸਾਡਾ ਭਰਾ ਰਜਿੰਦਰ ਸਿੰਘ ਜੀ ਗਏ ਹੋਏ ਨੇ। ਤੇ ਹੁਣ ਅੱਗੇ ਅਸੀਂ ਟਰਾਂਸਫਾਰਮ ਰੱਖਣ ਲੱਗੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਇਹ ਕਿਹੜਾ ਕਿਹੜਾ ਲੈ ਕੇ ਆ ਰਿਹਾ, ਇਹ ਕਿਹੜੇ ਕਿਹੜੇ ਗਰਮੀ ਬਚਣ ਦੇ ਕਾਰਨ ਕਿਹੜੇ ਕਿਹੜੇ ਉੱਥੇ ਬੰਦੇ ਰੱਸੇ ਫੜਨਗੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆਹ ਸਾਡੇ ਪਿੰਡ ਦਾ ਟਰਾਂਸਫਾਰਮ ਹੈ, ਇਹ ਇਹ ਸੜ ਗਿਆ, ਇਹਨੂੰ ਧਰਾ ਕੇ ਨਵਾਂ ਰਖਵਾਉਣਾ ਸੀ। ਆਹ ਦੇਖੋ, ਇਹ ਸਾਡਾ ਟਰਾਂਸਫਾਰਮ ਸੜ ਚੁੱਕਿਆ।
ਉਰੇ ਪੈ ਕੇ ਇੱਕ ਵਾਰ ਗੋਲਾ ਅੱਗ ਕੱਢ ਕੇ ਇਹਨੇ ਫਿਰ ਇੱਥੇ ਤੱਕ ਸਾਹਮਣੇ ਤੱਕ ਅੱਗ ਕੱਢੀ ਹੈ, ਇੱਧਰ- ਇੱਧਰ ਲੰਘੀ ਫਿਰ ਉੱਧਰ।
ਬਿਜਲੀ
ਉਹ ਸੰਦਾ ਆਇਆ ਵੀ ਕਿਤੇ ਸਿਲੰਡਰ ਫਟ ਗਿਆ।
ਆਹ ਦੇਖੋ ਜੀ, ਮੀਟਰ ਵੀ ਸਾੜ ਤੇ ਬਿਜਲੀ ਨੇ। ਬਿਜਲੀ ਬਹੁਤ ਤੇਜ਼, ਧਮਾਕਾ ਬਹੁਤ ਤੇਜ਼ ਹੋਇਆ। ਬਿਜਲੀ ਦਾ ਧਮਾਕਾ ਬਹੁਤ ਤੇਜ਼ ਹੋਇਆ, ਮੀਟਰ ਵੀ ਸਾੜ ਤੇ, ਮਤਲਬ ਮੀਟਰ ਲੱਗੇ ਹੋਏ ਸੀ, ਮੀਟਰ ਵੀ ਸਾੜ ਤੇ। ਬਿਜਲੀ ਇੰਨੀ ਇੰਨੀ ਤੇਜ਼ ਪਈ ਹੈ।
ਆ ਜਲ ਗਈ ਇੱਧਰੋਂ ਚਲਾਈ।
ਇਹ ਮਤਲਬ ਮੀਟਰ ਚੈੱਕ ਕਰਨੇ ਪੈਣੇ ਆ।
ਲਾਈਟ ਚੱਲਦੀ ਹੈ?
ਲਾਈਟ ਕਿੱਥੇ ਆ? ਦੇਖ।
ਕਈ ਘਰਾਂ ਦੇ ਮੀਟਰ ਵੀ ਸਾੜ ਤੇ ਬਿਜਲੀ ਨੇ, ਮਤਲਬ ਕਾਫੀ ਨੁਕਸਾਨ ਕੀਤਾ। ਕਈ ਘਰਾਂ ਦੀਆਂ ਕੋਠੀ ਦੀ ਸਪਲਾਈ ਸਾੜਤੀ, ਕਈ ਮੀਟਰ ਸਾੜ ਤੇ ਲੱਗੇ ਹੋਏ ਨੇ ਬਿਜਲੀ ਵਾਲੇ।
ਕੋਈ ਦੇ ਕਿਵੇਂ ਆ ਨਾ।
ਉਹ ਆਹ ਰੋਟੀ ਪਕਾਉਂਦਾ ਪਕਾਉਂਦਾ ਪਿੱਛੇ ਨੂੰ ਕਰਕੇ ਬਾਹਰ ਹੋ ਗਏ ਰਕੇਸ਼ ਇੱਥੇ ਆਪਣੀ ਮੋਟਰ ਪਰ।
ਮਤਲਬ ਤੁਸੀਂ ਚਾਨਣਾ ਦੇਖਿਆ ਕਿ ਤੁਸੀਂ ਐ?
ਮੈਂ ਰੋਟੀ ਖਾਂਦਾ ਉੱਥੇ ਕਮਰੇ 'ਚ, ਜਿਹੜਾ ਕੋਈ ਮੂਹਰੇ ਹੁੰਦਾ ਬੰਦਾ ਰਗੜ ਉਹ ਗਾਲ ਦੇਣਾ ਸਾਡਾ।
ਇੱਕ ਟਰਾਂਸਫਾਰਮ ਉਧਰ ਰੱਖਤਾ, ਇੱਕ ਹੁਣ ਆਪਣੇ ਵਾਲਾ ਰਹਿ ਗਿਆ।
ਅੱਛਾ, ਜਿੰਦਰੇ ਵਾਲਾ ਰੱਖਤਾ।
ਉਧਰ ਜਿੰਦਰੇ ਵਾਲਾ ਰੱਖਤਾ।
ਕਿੱਦੇ ਕ ਲੱਗੇ ਉਹ ਰੱਖਣ?
ਉਹ ਮੈਨੂੰ ਲੱਗਦਾ ਸਵੇਰ ਬਾਰਾਂ ਵਜੇ ਦੇ ਲੱਗੇ ਹੋਏ ਨੇ, ਤੇ ਹੁਣ ਇਹਨੂੰ ਨਵਾਂ ਰੱਖਣਗੇ।
ਤੂੰ ਕਿੱਦਾਂ ਕਾਇਆ?
ਮੈਨੂੰ ਵੀ ਹੋ ਗਿਆ ਅੱਧਾ ਘੰਟਾ ਹੋ ਗਿਆ ਆਏ ਨੂੰ। ਟਰਾਂਸਫਾਰਮ ਦੇ ਸਾਡਾ ਵੀਰ ਨਟ ਢਿੱਲੇ ਕਰਦਾ ਹੋਇਆ।
ਲਾਰਾ ਦੂਜਾ ਉਹ ਭੈਣ ਚੋਦ ਇਕੱਠਾ ਹੋ ਜਾਂਦਾ ਹੁੰਦਾ ਨਿਊਟਰਲ ਫੇਸ ਦੋਨੇ।
ਤੂੰ ਹੋਰ ਸੁਣ ਉਹ ਬਾਈ ਨੁਕਸਾਨ।
ਉਹ ਭਾਈ ਟਰਾਂਸਫਾਰਮ ਜਿਹੜਾ ਸੜਿਆ ਹੋਇਆ ਸੀ ਉਹਨੂੰ ਅੱਜ ਥੱਲੇ ਲਾ ਕੇ ਨਵਾਂ ਰੱਖਿਆ ਜਾਣਾ। ਬਿਜਲੀ ਮਹਿਕਮੇ ਵਾਲੇ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੈ, ਫਿਰ ਵੀ ਲਾਉਣ ਲੱਗੇ। ਪਹਿਲਾਂ ਜਿਹੜਾ ਪਹਿਲਾਂ ਸੜਿਆ ਹੋਇਆ ਸੀ ਟਰਾਂਸਫਾਰਮ, ਪਹਿਲਾਂ ਉਹ ਲਾ ਕੇ ਨਵਾਂ ਚੇਂਜ ਕੀਤਾ, ਹੁਣ ਇਹਦਾ ਕਰਨ ਲੱਗੇ। ਪੁਰਾਣਾ ਟਰਾਂਸਫਾਰਮ ਇਹਦੇ ਤੇ ਲੱਦਿਆ ਜਾਣਾ ਆਪਣਾ ਟਰਾਲੀ 'ਚ, ਇਹ ਲਦਾ ਕੇ ਬਿਜਲੀ ਗ੍ਰਿਡ ਦੇ ਵਿੱਚ ਭੇਜਣਾ। ਆਹ ਦੇਖੋ ਮੇਰਾ ਵੀਰ ਕਹਿੰਦਾ ਟਰਾਲੀ ਕਿੱਥੇ ਲੱਗੂ। ਸਭ ਭੱਜੇ ਫਿਰਦੇ ਨੇ ਬਾਈ, ਗਰਮੀ ਹੈ ਉਹ ਬਹੁਤ ਹੈ, ਗਰਮੀ ਕਰਕੇ ਭੱਜੇ ਫਿਰਦੇ ਨੇ ਸਾਰੇ ਜਣੇ। ਚਲੋ ਬਿਜਲੀ ਮਹਿਕਮੇ ਵਾਲੇ ਵੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਾਈਡ ਤੇ ਟੈਂਪੂ ਨੇ ਲੰਘਣਾ।
ਇਹਨਾਂ ਦੀ ਵੀ ਡਿਊਟੀ ਬਹੁਤ ਮਤਲਬ ਖਤਰਨਾਕ ਦੀ ਹੈ।
ਗੈਪ ਦੇਖੋ ਕਿੰਨਾ ਘੱਟ ਆ, ਆਸਰਿੰਗਾ ਉੱਪਰ ਹੀ ਆ ਗਿਆ।
ਨਹੀਂ ਲੋਟ ਆ ਨਹੀਂ ਰਿਹਾ।
ਸੰਗਲ ਚਾਹੀਦਾ, ਮਸ਼ੀਨੀ ਸੰਗਲ ਮੈਸਾਂ ਦੇ ਪਾਉਂਦੇ ਆ।
ਪੂਰੀ ਪੂਰੀ ਹੋ ਗਈ।
ਐਡਾ ਕੁ ਟੋਟਾ ਹੋਇਆ।
ਕੀ ਸੰਗਲ ਚਾਹੀਦਾ ਜੀ?
ਉਹ ਲਿਆ ਮੜਾ ਜਾ, ਮੈਂ ਸਾਰਾ ਸੰਗਲ ਲਿਆ ਮੜਾ ਜਾ ਲਾ ਕੇ ਆਪਣੇ ਵਾਲੀ ਦਾ ਦਸ ਮਿੰਟ ਲਈ।
ਭਾਈ ਜੀ ਸੰਗਲ ਚਾਹੀਦਾ, ਕੰਮ ਹੁਣ ਸੰਗਲ ਵਾਲਾ ਫਸ ਗਿਆ ਬਾਈ। ਸੰਗਲੀ ਦੀ ਗਰਾਰੀ ਫਸ ਗਈ, ਸੰਗਲੀ ਨਹੀਂ ਮਿਲ ਰਹੀ। ਇਹ ਸੰਗਲ ਨਾਲੇ ਲੱਥਣਾ ਟਰਾਂਸਫਾਰਮ ਥੱਲੇ।
ਇਹਦੇ 'ਚ ਇੰਨੀ ਜਾਨ ਨਹੀਂ ਹੈ ਜੀ।
ਬਾਈ ਟਰਾਂਸਫਾਰਮ ਪੁਰਾਣਾ ਲਾਂਦੇ ਲਾਂਦੇ ਹੋਏ ਸਾਡੇ ਨੌਜਵਾਨ ਮੈੜਾਂ ਤੇ ਦੇਖੋ ਟਰਾਂਸਫਾਰਮ ਸੜ ਗਿਆ ਸੀ, ਉਹਨੂੰ ਲਾ ਰਹੇ ਆ ਪੁਰਾਣੇ ਨੂੰ ਥੱਲੇ, ਨਵਾਂ ਰੱਖਿਆ ਜਾਣਾ।
ਨਾ ਨਾ, ਉਹ ਗਾਡਰ ਤੇ ਭੈਣ ਚੋਦ ਨੇ ਡਿੱਕਾ ਲਾਉਣਾ ਸੀ ਵਧੀਆ, ਉਹਨੇ ਚੱਕ ਗਾਡਰਾਂ ਨੇ ਇਹਨਾਂ ਦੀ ਜਾਨ ਕੱਢ ਦੇਣੀ ਸੀ।
ਆ ਲੱਗੇ ਹੋਏ ਨੇ ਮੈੜਾਂ ਤੇ ਨੌਜਵਾਨ, ਟਰਾਂਸਫਾਰਮ ਲੱਥਦਾ ਹੋਇਆ।
ਉਹ ਪਿੱਛੇ ਲੱਗ ਰਿਹਾ।
ਉਹ ਖੜ ਜਾ ਬਾਈ,
ਉਹ ਇੱਧਰ ਨੂੰ ਆ ਜਾਓ ਪਿੱਛੇ ਨੂੰ।
ਖੜ ਜਾ, ਖੜ ਜਾ, ਉਹ ਥੱਲੇ ਲੱਗ ਗਿਆ।
ਟਰਾਂਸਫਾਰਮ
ਉਹ ਸਲੀ ਗਾਡਰ ਹੀ ਲੱਗ
ਚਲੋ ਹੋਰ ਯਾਰ।
ਥੋੜਾ ਥੱਲੇ ਉਤਰੋਗੇ ਤਾਂ ਝੂਲ ਹੋਣਾ ਇਹਨੇ, ਫੇਰ ਖਿੱਚ ਹੋਣਾ।
ਮਾੜਾ ਲੂਜ਼ ਕਰਿਓ।
ਛੱਡੋ, ਢਿੱਲਾ ਕਰ ਦੋ। ਖੜ ਜਾ, ਉਹ ਸੰਗਲੀ ਫਸ ਗਈ ਨਟ 'ਚ ਟੋਚਨ ਵਾਲੀ।
ਪੁਰਾਣਾ ਟਰਾਂਸਫਾਰਮ ਲੱਥ ਗਿਆ, ਥੱਲੇ ਲਾ ਕੇ ਗ੍ਰਿਡ 'ਚ ਭੇਜਣ ਲੱਗੇ ਆ। ਹੁਣ ਇਸ ਤੋਂ ਬਾਅਦ ਨਵਾਂ ਰੱਖਣ ਲੱਗਿਆ ਟਰਾਂਸਫਾਰਮ। ਟਰਾਂਸਫਾਰਮ ਨਵਾਂ ਪਹੁੰਚ ਗਿਆ ਭਾਈ ਜੀ, ਟਰਾਂਸਫਾਰਮ ਨਵਾਂ ਪਹੁੰਚ ਗਿਆ। ਨਵਾਂ ਟਰਾਂਸਫਾਰਮ ਗ੍ਰਿਡ ਤੋਂ ਆ ਚੁੱਕਿਆ,
ਇਹਦੇ ਕਹਿੰਦੇ ਉਹ ਟੇਢਾ ਕਰਕੇ ਲਿਆਵੇ।
ਨਵਾਂ ਟਰਾਂਸਫਾਰਮ ਰੱਖਿਆ ਜਾ ਰਿਹਾ।
ਹੋਊਗਾ ਜਿਹਦਾ ਦਸ ਬਾਰਾਂ ਦਾ ਹੋਊਗਾ।
ਆ ਚੜਾਤਾ ਨਵਾਂ ਟਰਾਂਸਫਾਰਮ
ਤੀਜਾ
ਖੰਭਿਆਂ ਤੇ,
ਤੀਜਾ ਬਕਸਾ
ਖੰਭੇ ਤੇ ਭਾਈ ਟਰਾਂਸਫਾਰਮ ਰੱਖਿਆ ਗਿਆ। ਬਸ ਕੰਮ ਚੱਲ ਰਿਹਾ ਟਰਾਂਸਫਾਰਮ ਦਾ।
ਬਸ ਦਸ ਪੰਦਰਾਂ ਮਿੰਟਾਂ ਤੱਕ ਲਾਈਟ ਆ ਜਾਣੀ। ਭਾਈ ਟਰਾਂਸਫਾਰਮ ਦੀਆਂ ਤਾਰਾਂ ਲੱਗ ਰਹੀਆਂ ਨੇ। ਫਿਊਜ਼ ਲੱਗ ਗਿਆ, ਫਿਊਜ਼ ਲੱਗ ਗਏ।
ਉਹ ਨਹੀਂ ਲਾਉਣੇ ਨੇ ਯਾਰ, ਜੇ ਇਹਨੂੰ ਕੰਮ ਕਰਨ ਦੋ ਤੁਸੀਂ ਉਹਨਾਂ ਨੂੰ।
ਬਾ ਲੱਗੇ ਵੀਰ, ਭਾਈ ਫਿਊਜ਼ ਲੱਗ ਗਏ, ਹੁਣ ਓਕੇ ਆ, ਬਸ ਛੱਡਣ ਲੱਗੇ ਆ ਲਾਈਟ ਨੂੰ। ਬਾਈ ਹਨੇਰਾ ਵੀ ਹੋ ਚੁੱਕਿਆ, ਹਨੇਰੇ ਦੇ ਵਿੱਚ ਬਹੁਤ ਰਿਕਸ ਕੰਮ ਹੈ, ਫੇਰ ਵੀ ਵਰਕਰ ਕੰਮ ਕਰ ਰਹੇ ਨੇ ਮਹਿਕਮੇ ਵਾਲੇ, ਉਹ ਵੀ ਹਨੇਰੇ ਦੇ ਵਿੱਚ।
कर रहे हैं बिजली ਭਗਵੰਤ ਮਾਨ ਨੂੰ
ਬਾਈ ਜਿਹੜੇ ਗ੍ਰਿਡ ਦੇ ਵਿੱਚ ਪ੍ਰਾਈਵੇਟ ਵਰਕਰ ਰੱਖੇ ਹੋਏ ਨੇ, ਉਹ ਬਹੁਤ ਕੰਮ ਕਰ ਰਹੇ ਨੇ ਯਾਰ, ਬਹੁਤ ਮਿਹਨਤ ਕਰ ਰਹੇ ਨੇ।
बहुत मेहनत के साथ उन्होंने फिर भी इतना काम किया, ਸ਼ਲਾਘਾਯੋਗ है।
ਇਹ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ। ਇਹ ਉਹ ਫੇਰ ਵੀ ਹਨੇਰੇ 'ਚ ਬਹੁਤ ਰਿਕਸ ਵਾਲਾ ਕੰਮ ਕਰ ਰਹੇ ਨੇ ਯਾਰ, ਫੇਰ ਵੀ ਪਿੰਡ ਦੀ।
ਇੱਕ ਨਹੀਂ ਪੈਣ ਇੱਕ ਇੱਕ ਨਹੀਂ ਹੁੰਦਾ ਇਹਦਾ।
ਬਾਈ ਪਿੰਡ ਦੀ ਲਾਈਟ ਚੱਲ ਗਈ, ਆ ਦੇਖੋ ਪਿੰਡ ਦੀ ਲਾਈਟ ਆ ਗਈ। ਠੀਕ ਹੈ ਜੀ। ਇਸ ਵਰਕਰ ਲੱਗੇ ਹੋਏ ਨੇ ਬਿਜਲੀ ਗ੍ਰਿਡ ਦੇ।
मैं मंडला गांव से बोल रहा हूँ।
ਹਾਂਜੀ।
बिजली डिपार्टमेंट का हम बहुत धन्यवाद करते हैं, गौर पंजाब सरकार का भी बहुत धन्यवाद करते हैं, जिन्होंने अपने प्राइवेट आदमी रखे हुए हैं। उन्होंने बहुत ही मेहनत के साथ आज हमारा काम किया है।
ਅੱਛਾ ਜੀ।
बहुत ही ਸ਼ਲਾਘਾਯੋਗ है।
ਹੂੰ ਹੂੰ
हम सबका बहुत बहुत धन्यवाद करते हैं। उन्होंने इतना रिस्क लिया कि शायद हम भी होते हैं ना वो काम करते, जो कि उन्होंने आज काम किया है।
ਸਹੀ ਗੱਲ ਹੈ।
और हमारे घरों में बच्चे छोटे छोटे करला रहे थे पानी के लिए, लाइट के लिए, बिजली के लिए, क्यों नहीं आई, क्यों नहीं, कोई पापा बोल रहा है, कोई मम्मी बोल रहा है, किसी का फ्रिज खराब हो गया, किसी का मीटर उड़ गया, किसी का कुछ उड़ गया।
ਹਾਂਜੀ ਹਾਂਜੀ।
हम बहुत बहुत धन्यवाद करते हैं पंजाब गवर्नमेंट का और जो रखे हुए हैं अपने मुलाजिम, उनका भी बहुत बहुत धन्यवाद।
ਧੰਨਵਾਦ।
Thank you.
ਬਾਈ ਜੀ ਪਿੰਡ ਦੀ ਲਾਈਟ ਚੱਲ ਚੁੱਕੀ ਹੈ। ਠੀਕ ਹੈ ਜੀ। ਅਸੀਂ ਬਿਜਲੀ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਫੇਰ ਵੀ ਵਿਚਾਰਿਆਂ ਨੇ ਅੱਜ ਸੰਡੇ ਸੀ, ਫੇਰ ਵੀ ਬਹੁਤ ਮਿਹਨਤ ਕੀਤੀ ਹੈ ਤੇ ਚਲੋ ਸੰਡੇ ਵਾਲੇ ਦਿਨ ਵੀ ਆ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਅੱਜ ਉਹਨਾਂ ਨੇ ਲਾਈਟ ਚਲਾਤੀ। ਠੀਕ ਹੈ ਜੀ। ਤੇ ਮੈਂ ਬਿਜਲੀ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ। ਚਲੋ ਪਿੰਡ ਦੇ ਆਪਣੇ ਭਰਾ, ਵੀਰ ਭਰਾ ਵੀ ਆਏ ਹੋਏ ਸੀ ਸਾਰੇ ਜਾਣੇ। ਚਲੋ ਅੱਗੇ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਆਪਣੇ ਪਿੰਡ ਬਾਰੇ ਵੀ ਤੇ ਹੋਰ ਗੱਲਾਂ ਵੀ ਲਾ ਲਓ, ਕੋਈ ਨਵੀਆਂ ਚੀਜ਼ਾਂ ਵੀ ਦਿਖਾਵਾਂਗੇ ਆਪਾਂ।